ਪੇਸ਼ ਹੈ ਭੁਪਿੰਦਰ ਸਿੰਘ ਮਾਨ ਦੀ ਕਹਾਣੀ ਦੂਜੀ ਦੇਹ। ਜੀਤੋ ਦਾ ਰੁਦਨ ਹਾਲੇ ਵੀ ਸੁਣਾਈ ਦੇ ਰਿਹਾ ਸੀ, ਭਾਵੇਂ ਬੁੜੀਆਂ ਸਿਵਿਆਂ ਤੋਂ ਵਾਹਵਾ ਪਿੱਛੇ ਹੀ ਬੈਠ ਗਈਆਂ ਸਨ। ਤੇਜੀ ਨੇ ਘੜਾ ਭੰਨ ਕੇ ਲੇਰ ਮਾਰੀ, ਹਾਏ ਓਏ ਚਾਚਾ, ਕਿਉਂ ਤੁਰ ਗਿਆ? ਦੋ ਬੰਦਿਆਂ ਨੇ ਉਸ ਨੂੰ ਫੜ ਕੇ ਹੌਸਲਾ ਦਿੱਤਾ। ਘਰਾਂ ਦੇ ਬੰਦੇ ਨਾਜ਼ਰ ਦੀ ਅਰਥੀ ਨੂੰ ਮੋਟੀਆਂ ਲੱਕੜਾਂ ਉੱਤੇ ਰੱਖ ਕੇ ਚਿਖਾ ਚਿਣਨ ਲੱਗੇ। ਬਾਬੇ ਕੇ ਦੀਪੇ ਨੇ ਆਦਤ ਅਨੁਸਾਰ ਦੱਸਣਾ ਸ਼ੁਰੂ ਕਰ ਦਿੱਤਾ, ਇੱਥੇ ਵੱਡੀ ਰੱਖੋ, ਇੱਧਰ ਛੋਟੀ ਰੱਖੋ, ਸਿਰ ਵਾਲੇ ਪਾਸੇ ਮੋਟੀ ਲੱਕੜ ਰੱਖੋ। ਤੇਜੀ ਨੇ ਆ ਕੇ ਮੇਸ਼ੀ ਨੂੰ ਜੱਫੀ ਪਾ ਲਈ ਤੇ ਫੇਰ ਭੁੱਬ ਮਾਰੀ, ਹਾਏ ਓ ਵੀਰ, ਚਾਚੇ ਬਿਨਾਂ ਸਾਡਾ ਕੀ ਬਣੂ? ਉਹ ਕਿਉਂ ਇੰਨੀ ਕਾਹਲੀ ਕਰ ਗਿਆ ਓਏ? ਮੇਸ਼ੀ ਨੀਵੀਂ ਪਾਈ ਚੁੱਪਚਾਪ ਖੜਾ ਰਿਹਾ। ਜਦੋਂ ਦਾ ਨਾਜ਼ਰ ਪੂਰਾ ਹੋਇਆ ਸੀ, ਉਹ ਕਿਸੇ ਨਾਲ ਬੋਲਿਆ ਨਹੀਂ ਸੀ। ਚਾਚੇ ਨੇ ਉਸ ਦੇ ਹੱਥਾਂ ਵਿੱਚ ਹੀ ਦਮ ਤੋੜਿਆ ਸੀ। ਜਦੋਂ ਚਾਚੇ ਨੇ ਹਿਚਕੀ ਲੈ ਕੇ ਆਖਰੀ ਵਾਰ ਅੱਖਾਂ ਮੀਚੀਆਂ ਤਾਂ ਉਸ ਨੂੰ ਲੱਗਿਆ ਜਿਵੇਂ ਦਿਮਾਗ ਨੂੰ ਸੁੰਨ ਚੜ੍ਹ ਗਿਆ ਹੋਵੇ। ਚਾਚਾ ਔਖਾ ਤਾਂ ਸਵੇਰ ਦਾ ਹੀ ਹੋ ਰਿਹਾ ਸੀ। ਮੇਸ਼ੀ ਪਿੰਡ ਵਾਲੇ ਡਾਕਟਰ ਨੂੰ ਸੱਦ ਲਿਆਇਆ ਸੀ। ਡਾਕਟਰ ਨੇ ਇੱਕ ਦੋ ਟੀਕੇ ਲਾ ਕੇ ਆਖਿਆ ਸੀ ਕਿ ਸ਼ਾਮ ਤੱਕ ਠੀਕ ਹੋ ਜਾਵੇਗਾ। ਜੀਤੋ ਵੀ ਨਾਜ਼ਰ ਦਾ ਫਿਕਰ ਕਰ ਰਹੀ ਸੀ। ਉਸਨੇ ਨਾਜ਼ਰ ਨੂੰ ਵੱਡੇ ਹਸਪਤਾਲ ਲਿਜਾਣ ਲਈ ਵੀ ਆਖਿਆ ਸੀ। ਨਾਜ਼ਰ ਨੇ ਖੁਦ ਹੀ ਜਾਣ ਤੋਂ ਇਨਕਾਰ ਕਰ ਦਿੱਤਾ ਸੀ। ਅਸਲ ਵਿੱਚ ਉਸ ਨੂੰ ਘਰ ਦੀ ਤੰਗੀ ਦਾ ਪਤਾ ਸੀ। ਉਹ ਹੋਰ ਕਰਜ਼ਾ ਸਿਰ ਨਹੀਂ ਚੜ੍ਹਾਉਣਾ ਚਾਹੁੰਦਾ ਸੀ। ਮੇਸ਼ੀ ਹੀ ਵਿਚਾਰਾ ਓੜ-ਪੋੜ ਕਰਦਾ ਰਿਹਾ। ਬੰਸੋ ਕਈ ਦਿਨਾਂ ਤੋਂ ਪੇਕੇ ਗਈ ਹੋਈ ਸੀ। ਜੀਤੋ ਦੇ ਰੋਕਣ ਦੇ ਬਾਵਜੂਦ ਤੇਜੀ ਘਰਵਾਲੀ ਨੂੰ ਲੈਣ ਵਾਸਤੇ ਸਹੁਰੇ ਤੁਰ ਗਿਆ ਸੀ। ਚਾਚੇ ਪੂਰੇ ਹੋਣ ਦਾ ਫੋਨ ਤਾਂ ਉਹਨੂੰ ਰਾਤ ਹੀ ਚਲਾ ਗਿਆ ਸੀ, ਪਰ ਉਹ ਸਵੇਰੇ ਹੀ ਮੁੜਿਆ। ਮੇਸ਼ੀ ਦੀਆਂ ਅੱਖਾਂ ਸਾਹਮਣੇ ਚਾਚੇ ਦਾ ਅੰਤਮ ਸਮਾਂ ਵਾਰੀ-ਵਾਰੀ ਲੰਘਦਾ ਸੀ। ਕਿਵੇਂ ਚਾਚਾ ਮੁੱਠੀ ਚੋਂ ਰੇਤ ਵਾਂਗੂ ਕਿਰ ਗਿਆ ਸੀ। ਸਵੇਰ ਦੀ ਬੇਆਰਾਮੀ ਤੋਂ ਬਾਅਦ ਸ਼ਾਮ ਨੂੰ ਚਾਚੇ ਦੀ ਛਾਤੀ ਵਿੱਚ ਇੱਕਦਮ ਦਰਦ ਉੱਠਿਆ। ਚਾਚਾ ਪਸੀਨੋ ਪਸੀਨੀ ਹੋ ਗਿਆ। ਫੇਰ ਉਹਦਾ ਘੋਰੜੂ ਵੱਜਣ ਲੱਗ ਪਿਆ। ਉਸ ਸਮੇਂ ਚਾਚੇ ਨੇ ਥੋੜ੍ਹੀ ਜਿਹੀ ਅੱਖ ਪੱਟੀ ਤੇ ਜੀਤੋ ਨੂੰ ਹੱਥ ਨਾਲ ਇਸ਼ਾਰਾ ਜਿਹਾ ਕਰ ਦਿੱਤਾ। ਮੇਸ਼ੀ ਨੇ ਲੱਖਣ ਲਾਇਆ, ਜਿਵੇਂ ਚਾਚਾ ਕਹਿਣਾ ਚਾਹੁੰਦਾ ਹੋਵੇ ਕਿ ਮਾਂ ਉਸ ਦਾ ਖਿਆਲ ਰੱਖੇ। ਚਾਚੇ ਨੂੰ ਹਮੇਸ਼ਾ ਜੀਤੋ ਉੱਤੇ ਗਿਲਾ ਰਿਹਾ ਸੀ ਕਿ ਉਹ ਵੱਡੇ ਦਾ ਵੱਧ ਕਰਦੀ ਹੈ। ਉਹਨਾਂ ਦਾ ਪਿਓ ਦੇਸਾ ਤਾਂ ਸਿਰੇ ਦਾ ਅਮਲੀ ਸੀ। ਦੇਸਾ ਤਾਂ ਨਸ਼ੇ ਪੱਤੇ ਦਾ ਮਾਰਿਆ ਮੰਜੇ ਤੇ ਪਿਆ ਰਹਿੰਦਾ। ਉਸਨੇ ਤੇਜੀ ਤੇ ਮੇਸ਼ੀ ਨੂੰ ਕਦੇ ਲਾਡ ਨਹੀਂ ਲਡਾਇਆ ਸੀ। ਤੇਜੀ ਮਾਂ ਦਾ ਲਾਡਲਾ ਸੀ ਤਾਂ ਚਾਚਾ ਉਸ ਨੂੰ ਅੰਤਾਂ ਦਾ ਮੋਹ ਕਰਦਾ। ਘਰ ਤੇ ਖੇਤੀ ਦਾ ਸਾਰਾ ਕੰਮ ਨਾਜ਼ਰ ਹੀ ਸੰਭਾਲਦਾ। ਜਦੋਂ ਕਿਤੇ ਉਸ ਦਾ ਪਿਓ ਖੇਤ ਆਉਂਦਾ ਤਾਂ ਚਾਚਾ ਘਰ ਨੂੰ ਤੁਰ ਜਾਂਦਾ।
ਹੌਲੀ-ਹੌਲੀ ਮੇਸ਼ੀ ਨੂੰ ਸਮਝ ਲੱਗ ਗਈ ਕਿ ਚਾਚੇ ਨੇ ਵਿਆਹ ਕਿਉਂ ਨਹੀਂ ਕਰਵਾਇਆ ਸੀ। ਅਸਲ ਵਿੱਚ ਚਾਚੇ ਨੂੰ ਕੋਈ ਰਿਸ਼ਤਾ ਚੜ੍ਹਿਆ ਹੀ ਨਹੀਂ ਸੀ। 4 ਕਿੱਲਿਆਂ ਤੇ ਉਸ ਦਾ ਪਿਓ ਵਿਆਹਿਆ ਗਿਆ, ਇਹ ਕਿਹੜਾ ਛੋਟੀ ਗੱਲ ਸੀ। ਚਾਚਾ ਘਰ ਦਾ ਧੁਰਾ ਬਣ ਗਿਆ ਸੀ। ਇੱਕ ਦਿਨ ਸੱਥ ਕੋਲ ਦੀ ਤੇਜੀ ਤੇ ਮੇਸ਼ੀ ਨੂੰ ਲੰਘਦੇ ਹੋਏ ਨੰਜੂ ਬੁੜੇ ਨੇ ਕਿਹਾ, ਦੇਸੇ ਦੇ ਮੁੰਡੇ ਚੰਗੇ ਨਿਕਲੇ, ਖੇਤੀ ਦਾ ਚੰਗਾ ਰੇੜੂਆ ਰੋੜੀ ਜਾਂਦੇ ਨੇ। ਨਾਜਰ ਵਿਚਾਰਾ ਵੀ ਨਾਲ ਹੱਥ ਪੱਲਾ ਲਾਉਂਦਾ ਰਹਿੰਦਾ। ਉਹ ਨਾਜਰ ਦੀ ਗੱਲ ਤਾਂ ਫੰਡਰ ਕੁੱਤੀ ਕਤੂਰਿਆਂ ਦੀ ਰਾਖੀ ਵਾਲੀ ਐ। ਰੰਨ ਨੀ ਕੰਨ ਨੀ, ਵਿਆਹ ਤੋਂ ਰਹਿ ਗਿਆ, ਊਈਂ ਸਾਰਾ ਦਿਨ ਭੱਜਿਆ ਫਿਰੂ। ਰੁਲਦੂ ਗੱਲ ਨੂੰ ਹੋਰ ਹੀ ਪਾਸੇ ਲੈ ਗਿਆ ਸੀ। ਓਏ ਤੁਸੀਂ ਛੋਟੇ ਹੋ, ਤੁਹਾਨੂੰ ਪਤਾ ਹੀ ਨਹੀਂ ਅਸਲ 'ਚ ਹੋਇਆ ਕੀ ਸੀ। ਉਦੋਂ ਤਾਂ ਭੈੜੀ ਹੋ ਗਈ ਸੀ ਜਦੋਂ ਦੇਸੇ ਦੀ ਜੰਨ ਗਏ ਸੀ। ਨੰਦਾ ਤੋਂ ਪਹਿਲਾਂ ਜੀਤੋ ਦੇ ਪਿਓ ਨੇ ਪੈਸੇ ਮੰਗ ਲਏ ਸੀ। ਸਾਧੂ ਖੋਚਰੀ ਨੇ ਤੰਜ ਨਾਲ ਕਿਹਾ। ਫੇਰ ਕੀ ਹੋਇਆ ਤਾਇਆ? ਕੋਚੂ ਕੇ ਕਾਲੇ ਨੇ ਉਤਸੁਕਤਾ ਨਾਲ ਪੁੱਛਿਆ। ਸਾਧੂ ਨੇ ਦਾੜ੍ਹੀ ਵਿੱਚ ਹੱਥ ਫੇਰਦੇ ਗੱਲ ਅੱਗੇ ਤੋਰੀ। ਉਦੋਂ ਵੇਲੇ ਚੰਗੇ ਸੀ, ਇੱਕ ਦੂਜੇ ਨਾਲ ਤਿਉ ਸੀ। ਫੇਰ ਭਾਈ ਜੰਨ ਗਏ ਬੰਦਿਆਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਤਾਂ ਕਿਤੇ ਜਾ ਕੇ ਬੁੜੇ ਨੇ ਨੰਦ ਪੜ੍ਹਾਏ। ਉਦੋਂ ਮਸਾਂ ਤਾਂ ਦੇਸੇ ਵਾਲਾ ਤਿਉਲਾ ਪੂਰਿਆ ਗਿਆ ਸੀ। ਨਾਜਰ ਨੂੰ ਕਿਹਨੇ ਡਹਿਰ ਦੇਣੀ ਸੀ? ਨੰਜੂ ਨੇ ਸਮਝੌਤੀ ਦਿੱਤੀ। ਚਲੋ ਛੱਡੋ ਪੁਰਾਣੀਆਂ ਗੱਲਾਂ ਨੂੰ, ਜੀਤੋ ਸਿਆਣੀ ਸੀ, ਉਹਨੇ ਘਰ ਸੰਭਾਲ ਲਿਆ। ਰੋਦੂ ਟਿੱਚਰ ਕਰਦਾ ਬੋਲਿਆ, ਤੇ ਨਾਲ ਹੀ ਨਾਜਰ ਨੂੰ। ਸੱਥ ਵਿੱਚ ਹਾਸਾ ਛਿੜ ਪਿਆ। ਬਿੱਕਰ ਸੈਕਟਰੀ ਨੇ ਆਖਿਆ, ਚਲੋ ਇਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ, ਨਵੀਂ ਸਦੀ ਚੜ੍ਹੀ ਨੂੰ 23-24 ਸਾਲ ਹੋ ਗਏ, ਹੁਣ ਤਾਂ ਦੁਨੀਆ ਮੰਗਲ ਤੇ ਪਹੁੰਚ ਗਈ। ਜਿਹਨੂੰ ਰਿਸ਼ਤਾ ਨਹੀਂ ਹੁੰਦਾ ਉਹ ਕੋਈ ਆਪ ਲੱਭ ਲੈਂਦਾ। ਉਹ ਰਹਿਣ ਦੇ ਸੈਕਟਰੀਆ ਗਿਆਨ ਘੋਟਣ ਨੂੰ, ਆਪਣੇ ਵਾਲਿਆਂ ਨੇ ਕੁੜੀਆਂ ਪਹਿਲਾਂ ਤਾਂ ਸਫਾਈ ਕਰਾ ਕਰਾ ਕੇ ਮਾਰਤੀਆਂ ਤੇ ਰਹਿੰਦੀਆਂ ਕੈਨੇਡਾ ਤੁਰ ਗਈਆਂ। ਚੰਗੇ ਚੰਗੇ ਘਰਾਂ ਦੇ ਮੁੰਡੇ ਰਿਸ਼ਤੇ ਨੂੰ ਜਬਕਦੇ ਫਿਰਦੇ ਨੇ, ਅੱਧੇ ਪਿੰਡ ਦੇ ਮੁੰਡੇ ਕੁਆਰੇ ਰਹਿ ਜਾਣੇ ਨੇ। ਆਪ ਲੱਭਣ ਨੂੰ ਜਾਤ ਕੁਜਾਤ ਚਾਹੇ ਲੈ ਆਉਣ। ਰੁਲਦੂ ਨੇ ਗੱਲ ਘਰੋੜਦੇ ਕਿਹਾ, ਨਾ ਬਈ ਸਭ ਝੂਠ। ਜੱਟ ਦਾ ਪੁੱਤ ਬਾਹਰ ਕੁਛ ਕਰਦਾ ਫਿਰੇ, ਪਰ ਘਰੇ ਹੋਰ ਜਾਤ ਦੀ ਤੀਵੀਂ ਵਸਾਉਣੀ ਹਾਲੇ ਵੀ ਖਾਲਾ ਜੀ ਦਾ ਬਾੜਾ ਨਹੀਂ ਹੈ। ਪਿੰਡ ਦੀਆਂ ਬੁੜੀਆਂ ਤਾਨੇ ਮਾਰ ਕੇ ਮਾਰ ਦਿੰਦੀਆਂ ਨੇ। ਹੋਰ ਸੁਣ, ਗੈਰ ਜ਼ਾਤ ਦੀ ਤੀਵੀਂ ਜਦੋਂ ਮਰਦੀ ਆ ਨਾ, ਤਾਂ ਛੋਟੀ ਜਾਤ ਵਾਲਿਆਂ ਦੇ ਸਿਵਿਆਂ ਵਿੱਚ ਹੀ ਮੱਚਦੀ ਆ। ਘੱਟ ਜ਼ਮੀਨ ਵਾਲੇ ਜੱਟ ਦਾ ਤਾਂ ਹਮੇਸ਼ਾ ਹੀ ਠੂਠੇ ਨਾਲ ਕਨਾਲਾ ਵੱਜਦਾ ਰਿਹਾ। ਧੌਣ ਵਿੱਚ ਜੱਟ ਵਾਲਾ ਕਿੱਲਾ ਹੋਰ ਹੂਲਾ ਨਹੀਂ ਫੱਕਣ ਦਿੰਦਾ ਤੇ ਰਿਸ਼ਤਾ ਸਿਰੇ ਨਹੀਂ ਚੜ੍ਹਦਾ। ਜਿਵੇਂ ਪਹਿਲਾਂ ਤਿੰਨ ਤਿੰਨ ਚਾਰ ਚਾਰ ਭਰਾਵਾਂ ਵਿੱਚੋਂ ਇੱਕ ਵਿਆਹਿਆ ਜਾਂਦਾ, ਉਵੇਂ ਹੁਣ ਚੱਲ ਰਿਹਾ।
ਦੱਸ ਪਿੰਡ ਦੇ ਕਿੰਨੇ ਘਰ ਗਿਣਾਵਾਂ? ਇਹ ਤਾਂ ਇਉਂ ਹੀ ਚੱਲੂ, ਭਾਵੇਂ ਦੁਨੀਆ ਮੰਗਲ ਛੱਡ ਸਾਰੇ ਗ੍ਰਹਿਾਂ ਤੇ ਪਹੁੰਚ ਜੇ। ਨੰਜੂ ਬੁੜੇ ਨੇ ਸਿਰੇ ਦੀ ਸੁਣਾ ਦਿੱਤੀ ਸੀ। ਉਸ ਦੀ ਗੱਲ ਵਿੱਚ ਤਜਰਬਾ ਬੋਲਦਾ ਸੀ। ਪਿੰਡ 'ਚ ਬਥੇਰੇ ਘਰਾਂ ਵਿੱਚ ਇਹੀ ਵਰਤਾਰਾ ਸੀ। ਸੱਥ ਦੀ ਗੱਲ ਕਿਸੇ ਹੋਰ ਵਿਸ਼ੇ ਵੱਲ ਮੁੜ ਗਈ। ਦੁਨੀਆ ਦੇ ਦੋਵੇਂ ਪਾਸੇ ਦੰਦੇ ਹੁੰਦੇ ਨੇ, ਬੰਦੇ ਨੂੰ ਜਿਉਣ ਕਿੱਥੇ ਦਿੰਦੀ ਹੈ। ਇਸੇ ਕਰਕੇ ਛੋਟੇ ਹੁੰਦੇ ਹੀ ਮੇਸ਼ੀ ਨੂੰ ਟੀਚਰਾਂ ਦਾ ਸ਼ਿਕਾਰ ਹੋਣਾ ਪਿਆ ਸੀ। ਉਸ ਨੂੰ ਮੁੰਡੇ ਛੇੜਦੇ, ਓਏ ਤੂੰ ਕਿਹਦਾ ਮੁੰਡਾ ਹੈ? ਉਹ ਆਖਦਾ, ਦੇਸੇ ਦਾ। ਤੇਰਾ ਮੜੰਗਾ ਤਾਂ ਨਾਜਰ ਤੇ ਪੈਂਦਾ ਓਏ, ਉਹ ਮਾਰਨ ਨੂੰ ਪੈਂਦਾ। ਜਿਉਂ-ਜਿਉਂ ਵੱਡਾ ਹੋਇਆ, ਗੱਲ ਉਹਦੇ ਸਾਹਮਣੇ ਖੁੱਲ੍ਹ ਗਈ ਸੀ। ਮੇਸ਼ੀ ਹੌਲੀ-ਹੌਲੀ ਹੁਣ ਇਹਨਾਂ ਗੱਲਾਂ ਦਾ ਆਦੀ ਹੋ ਗਿਆ ਸੀ। ਚਾਚੇ ਦੇ ਤੁਰ ਜਾਣ ਤੋਂ ਬਾਅਦ ਉਸ ਨੂੰ ਯਾਦ ਆਇਆ ਕਿ ਕਿਵੇਂ ਛੋਟੇ ਹੁੰਦੇ ਚਾਚਾ ਉਸ ਨਾਲ ਮੋਹ ਕਰਦਾ ਸੀ। ਉਸ ਨੂੰ ਗਧੇੜੇ ਚੜ੍ਹਾ ਕੇ ਖੇਤ ਲੈ ਜਾਂਦਾ, ਕਦੇ ਗੰਨੇ ਚੂਪਣ ਲਈ ਦਿੰਦਾ, ਛੋਲੂਆ ਪੱਟ ਕੇ ਹੋਲਾਂ ਬਣਾ ਦਿੰਦਾ, ਸਕੂਲ ਜਾਂਦੇ ਨੂੰ ਕਦੇ-ਕਦੇ ਰੁਪਈਆ ਧੇਲੀ ਵੀ ਫੜਾ ਦਿੰਦਾ। ਤੇਜੀ ਤਾਂ ਪੰਜਵੀਂ ਪਿੱਛੋਂ ਹੀ ਹਟ ਕੇ ਖੇਤੀ ਨੂੰ ਹੱਥ ਪਾਉਣ ਲੱਗ ਪਿਆ ਸੀ। ਦੇਸੇ ਨੂੰ ਤਾਂ ਘਰ ਦੀ ਕੋਈ ਪਰਵਾਹ ਹੀ ਨਹੀਂ ਸੀ। ਨਾਜਰ ਦੀ ਇੱਛਾ ਸੀ ਕਿ ਮੇਸ਼ੀ ਚੰਗੀ ਪੜ੍ਹਾਈ ਕਰੇ। ਤੇਜੀ ਨੇ ਗੱਭਰੂ ਹੁੰਦੇ ਹੀ ਵੱਡੇ ਪੱਧਰ ਤੇ ਜ਼ਮੀਨ ਠੇਕੇ ਤੇ ਲੈਣੀ ਸ਼ੁਰੂ ਕਰ ਦਿੱਤੀ ਸੀ। ਜ਼ਮੀਨ ਠੇਕੇ ਤੇ ਲੈਣ ਕਰਕੇ ਕੰਮ ਹੀ ਇੰਨਾ ਰਹਿੰਦਾ ਸੀ ਕਿ ਉਸ ਨੇ ਮੇਸ਼ੀ ਵੀ ਅੱਠਵੀਂ ਵਿੱਚੋਂ ਹੀ ਹਟਾ ਲਿਆ ਸੀ। ਤੇਜੀ ਉਸ ਨੂੰ ਸਾਰਾ ਦਿਨ ਕੰਮ 'ਚ ਦੱਬੀ ਫਿਰਦਾ। ਚਾਚਾ ਬਥੇਰਾ ਕਹਿੰਦਾ, ਉਹ ਛੋਰਾ ਪੜ੍ਹ ਲੈਣ ਦੇ ਵਿਚਾਰੇ ਨੂੰ ਚਾਰ ਅੱਖਰ, ਸਾਡੀ ਤਾਂ ਜ਼ਿੰਦਗੀ ਪਸ਼ੂਆਂ ਵਾਂਗ ਲੰਘ ਗਈ, ਸ਼ਾਇਦ ਇਹ ਬੰਦਾ ਬਣ ਜੇ, ਕੀ ਪਤਾ ਪੜ੍ਹ ਕੇ ਨੌਕਰੀ ਨੂੰ ਹੀ ਹੱਥ ਪੈ ਜੇ, ਨਾ ਪੜ੍ਹ ਕੇ ਤਾਂ ਇਹ ਕਿਤੇ ਡੀਸੀ ਨਾ ਲੱਗ ਜੇ। ਚਾਚੇ ਚਾਚੇ ਇਹਨੂੰ ਕੰਮ ਕਰਨ ਦੇ। ਤੇਜੀ ਨੇ ਧੱਕੇ ਨਾਲ ਉਸ ਨੂੰ ਖੇਤੀ ਵਿੱਚ ਵਾੜ ਲਿਆ। ਖੇਤੀ ਵਿੱਚ ਉਹ ਕਾਲੇ ਬਲਦ ਵਾਂਗ ਜੁਟੇ ਰਹੇ, ਪਰ ਪੱਲੇ ਕੁਝ ਨਾ ਪਿਆ। ਉਹ ਬੁਲਾਓ ਭਾਈ ਛੋਟੇ ਨੂੰ ਵੀ, ਉਹ ਵੀ ਦਾਗ ਦੇਣ ਵੇਲੇ ਤੇਜੀ ਨਾਲ ਰਹੇ, ਦੀਪੇ ਨੇ ਕਿਹਾ। ਕੋਚੂ ਕੇ ਕਾਲੇ ਨੇ ਉਸ ਨੂੰ ਬਾਂਹ ਤੋਂ ਫੜ ਕੇ ਹਲੂਣਿਆ ਤੇ ਕਿਹਾ, ਆ ਛੋਟੇ ਵੀਰ, ਕਰ ਰਸਮ ਪੂਰੀ। ਸਰਕੜੇ ਦੇ ਪੂਲੇ ਨੂੰ ਦੋਵੇਂ ਭਰਾਵਾਂ ਦੇ ਹੱਥ 'ਚ ਫੜਾ ਕੇ, ਲਓ ਵੀ ਦੋਵੇਂ ਹੌਲੀ-ਹੌਲੀ ਤੁਰਦੇ ਸਰਕੜਾ ਲੱਕੜਾਂ ਦੇ ਨਾਲ ਛੱਡਦੇ ਜਾਇਓ। ਤੇਜੀ ਦੇ ਪਿੱਛੇ ਪਿੱਛੇ ਉਹ ਬੌਂਦਲਿਆ ਜਿਹਾ ਤੁਰਿਆ ਜਾ ਰਿਹਾ ਸੀ। ਤੇਜੀ ਦੀਆਂ ਧਾਹਾਂ ਫੇਰ ਨਿਕਲ ਗਈਆਂ। ਦੇਸਾ ਵੀ ਰੋ ਰਿਹਾ ਸੀ, ਪਰ ਮੇਸ਼ੀ ਦੀ ਅੱਖ 'ਚੋਂ ਹੰਝੂ ਨਹੀਂ ਡਿੱਗਿਆ ਸੀ। ਜਦੋਂ ਗੇੜਾ ਪੂਰਾ ਹੋਇਆ ਤਾਂ ਉਸ ਨੂੰ ਠੇਡਾ ਵੱਜ ਗਿਆ ਤੇ ਉਹ ਡਿੱਗਦਾ ਬਚਿਆ। ਫੜੋ ਯਾਰ ਇਸ ਨੂੰ, ਸਵੇਰ ਦਾ ਸੁੰਨ ਹੋਇਆ ਪਿਆ, ਕਿਸੇ ਦੀ ਆਵਾਜ਼ ਉਹਦੇ ਕੰਨਾਂ 'ਚ ਪਈ। ਕਈ ਹੱਥਾਂ ਨੇ ਉਸ ਨੂੰ ਸਹਾਰਾ ਦੇ ਦਿੱਤਾ ਸੀ। ਨੰਜੂ ਬੁੜੇ ਨੇ ਹੌਲੀ ਜਿਹੇ ਕਿਹਾ, ਇਸ ਨੂੰ ਰਵਾਓ ਭਾਈ, ਨਹੀਂ ਤਾਂ ਅੰਦਰ ਗੋਲਾ ਬਣ ਜੂ, ਫੇਰ ਨਹੀਂ ਲੋਟ ਆਉਣਾ।
ਮੇਸ਼ੀ ਕੀ ਦੱਸਦਾ, ਗੋਲਾ ਤਾਂ ਉਸ ਦਿਨ ਹੀ ਬਣ ਗਿਆ ਸੀ ਜਦੋਂ ਉਸਨੇ ਮਾਂ ਨਾਲ ਚਾਚੇ ਨੂੰ ਲੜਦੇ ਸੁਣਿਆ ਸੀ। ਉਹ ਬੈਠਕ ਵਿੱਚ ਪਿਆ ਸੀ। ਜੀਤੋ ਨਾਜਰ ਨਾਲ ਸਲਾਹਾਂ ਕਰਦੀ ਕਰਦੀ ਉਲਝ ਪਈ ਸੀ। ਤੇਜੀ ਵਾਸਤੇ ਕੁੜੀ ਦੇਖੀ ਜਾ ਰਹੀ ਸੀ। ਮਾਂ ਦੀ ਇੱਛਾ ਸੀ ਕਿ ਕਿਸੇ ਤਰ੍ਹਾਂ ਵੀ ਘਰ 'ਚ ਬਹੂ ਆ ਜਾਵੇ। ਘੱਟ ਜ਼ਮੀਨ ਕਰਕੇ ਰਿਸ਼ਤੇ ਵਾਲੇ ਖੜਦੇ ਨਹੀਂ ਸਨ। ਚਾਚੇ ਨੇ ਕਿਹਾ, ਦੇਖ ਜੀਤੋ, ਤੇਜੀ ਦੀ ਉਮਰ ਤਾਂ ਖਾਸੀ ਹੋ ਗਈ, ਆਪਾਂ ਮੇਸ਼ੀ ਨੂੰ ਵਿਆਹ ਲੈਂਦੇ ਹਾਂ। ਲੈ ਤੇਜੀ ਦੇ ਚਾਚੇ, ਇਹ ਕਿਵੇਂ ਹੋ ਸਕਦਾ ਹੈ? ਵੱਡੇ ਨੂੰ ਛੱਡ ਕੇ ਛੋਟੇ ਨੂੰ ਕਿਵੇਂ ਵਿਆਹ ਲਈਏ? ਫੇਰ ਤਾਂ ਵੱਡਾ ਪੱਕਾ ਹੀ ਰਹਿ ਜਾਊਗਾ। ਜੀਤੋ ਨੇ ਇਤਰਾਜ਼ ਕੀਤਾ ਸੀ। ਚੱਲ ਕੋਈ ਨਹੀਂ ਜੀਤੋ, ਕਦੇ ਵੱਡਾ ਰਹਿ ਜਾਂਦਾ ਕਿਤੇ ਛੋਟਾ, ਰੋਟੀ ਪੱਕਦੀ ਹੋਣੀ ਚਾਹੀਦੀ ਹੈ। ਮੇਰੀ ਮੰਨ, ਆਪਾਂ ਮੇਸ਼ੀ ਦਾ ਕੋਈ ਹੀਲਾ ਕਰ ਲੈਂਦੇ ਹਾਂ। ਚਾਚਾ ਵਕੀਲ ਬਣਿਆ ਖੜਾ ਸੀ। ਨਾ, ਇਹ ਗੱਲ ਝੂਠ, ਮੈਂ ਤਾਂ ਤੇਜੀ ਨੂੰ ਹੀ ਵਿਆਹੂੰ, ਇਹਨਾਂ ਦਾ ਪਾਪਾ ਵੀ ਇਹੋ ਕਹਿੰਦਾ। ਮਾਂ ਨੇ ਇੱਕੋ ਰੱਟ ਫੜ ਰੱਖੀ ਸੀ। ਜੇ ਤੁਸੀਂ ਇਸ ਤਰ੍ਹਾਂ ਕਰਨਾ ਤਾਂ ਮੈਂ ਆਪਦਾ ਹਿੱਸਾ ਨਹੀਂ ਦੇਣਾ, ਚਾਚੇ ਨੇ ਕਰੜੇ ਹੁੰਦੇ ਆਖਿਆ। ਨਾ ਐ ਕਿਵੇਂ ਨਹੀਂ ਦਿੰਦਾ ਹਿੱਸਾ? ਤੇਰੇ ਨਾਲ ਮੈਂ ਕੋਈ ਦਰਿਆਤ ਕੀਤੀ ਐ? ਮੈਨੂੰ ਪਤਾ ਤੂੰ ਕਿਉਂ ਛੋਟੇ ਪਿੱਛੇ ਲਮਕਦਾ। ਤੈਨੂੰ ਲੱਗਦਾ ਵੀ ਇਹ ਤੇਰਾ ਤੇ ਤੇਜੀ ਵੱਡੇ ਦਾ, ਪਰ ਇਹ ਗੱਲ ਝੂਠ। ਮੇਰੇ ਲਈ ਤਾਂ ਦੋਵੇਂ ਇੱਕੋ ਜਿਹੇ ਨੇ। ਪਹਿਲਾਂ ਵੱਡੇ ਨੂੰ ਵਿਆਹੂੰ, ਫੇਰ ਛੋਟੇ ਨੂੰ। ਜੀਤੋ ਨੇ ਲਕੀਰ ਖਿੱਚ ਦਿੱਤੀ ਸੀ। ਜੀਤੋ ਸਿਆਣੀ ਬਣ, ਆਪਣੇ ਕੋਲ ਇੰਨੀ ਪੈਲੀ ਕਿੱਥੇ ਆ ਵੀ ਆਪਣੇ ਦੋਵੇਂ ਵਿਆਹੇ ਜਾਣ। ਚਾਚਾ ਨਰਮ ਜਿਹਾ ਹੁੰਦਾ ਬੋਲਿਆ ਸੀ, ਪਰ ਮਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਉਹ ਬੋਲੀ, ਤੇਜੀ ਦੇ ਚਾਚੇ, ਵਿਆਹ ਤਾਂ ਵੱਡੇ ਦਾ ਹੀ ਹੋਊ, ਬਾਅਦ ਵਿੱਚ ਛੋਟੇ ਦਾ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਤੇਰੇ ਵਾਂਗੂ ਗੁਜ਼ਾਰਾ ਤਾਂ ਉਹਦਾ ਵੀ ਹੋਈ ਜਾਊ। ਚਾਚੇ ਦੇ ਬੋਲ ਤੇ ਮਾਂ ਦੇ ਇਨਕਾਰ ਨੇ ਉਸ ਦੇ ਅੰਦਰ ਗੋਲਾ ਜਿਹਾ ਬਣਾ ਦਿੱਤਾ ਸੀ। ਉਸ ਤੋਂ ਬਾਅਦ ਉਹ ਘਰ ਘੱਟ ਹੀ ਖੜਦਾ, ਖੇਤ ਹੀ ਚਾਚੇ ਨਾਲ ਤੁਰਿਆ ਫਿਰਦਾ ਤੇ ਆਥਣੇ ਆ ਕੇ ਚਾਚੇ ਨਾਲ ਉਸ ਵਾਲੀ ਬੈਠਕ 'ਚ ਪੈ ਜਾਂਦਾ। ਕਈ ਵਾਰ ਜੀਤੋ ਨੇ ਉਸ ਨੂੰ ਟੋਕਿਆ ਸੀ, ਕੀ ਹੋ ਗਿਆ ਵੇ ਤੈਨੂੰ, ਸਮਾਰ ਕੇ ਬੋਲਦਾ ਹੀ ਨਹੀਂ। ਉਹ ਕੀ ਦੱਸਦਾ, ਬਸ ਹੂੰ ਹਾਂ ਕਰ ਛੱਡਦਾ। ਜੀਤੋ ਨੇ ਤੁਰ ਫਿਰ ਕੇ ਤੇਜੀ ਲਈ ਸਾਕ ਲੈ ਲਿਆ। ਨਵੇਂ ਪਿੰਡ ਤੇਜੀ ਦੀ ਬਰਾਤ ਗਈ। ਮੇਸ਼ੀ ਨੇ ਵਿਆਹ ਵਿੱਚ ਭੱਜ ਭੱਜ ਕੇ ਕੰਮ ਕਰਾਇਆ। ਤੇਜੀ ਦੇ ਆੜੀ ਬੋਤਲ ਖੋਲ੍ਹ ਕੇ ਬੈਠੇ ਸਨ। ਉਹਨਾਂ ਨੇ ਤੁਰੇ ਫਿਰਦੇ ਮੇਸ਼ੀ ਨੂੰ ਹਾਕ ਮਾਰੀ, ਓਏ ਆ ਜਾ, ਤੂੰ ਵੀ ਕਰ ਲਾ ਮੂੰਹ ਕਰਾਰਾ। ਨਾ ਬਾਈ, ਮੇਰਾ ਤਾਂ ਖਾਸਾ ਕੰਮ ਪਿਆ ਕਰਨ ਵਾਲਾ। ਕੰਮ ਵੀ ਹੁੰਦਾ ਰਹੂਗਾ, ਇੰਨੀ ਕੀ ਕਾਹਲ ਐ? ਤੋਤੇ ਕੇ ਨਿੰਮੇ ਨੇ ਕਿਹਾ। ਨਹੀਂ ਬਾਈ, ਮੇਰੀ ਤਾਂ ਤੇਜੀ ਨਾਲ ਵਿੜੀ ਐ, ਮੇਰੇ ਵਿਆਹ ਵਿੱਚ ਇਸ ਨੂੰ ਵੀ ਇੰਨਾ ਹੀ ਕੰਮ ਹੀ ਕਰਨਾ ਪਊਗਾ ਨਾ। ਚੱਲ ਤੇਰੀ ਮਰਜ਼ੀ।
ਉਹ ਹਾਲੇ ਅੰਦਰ ਹੀ ਗਿਆ ਸੀ ਕਿ ਉਸ ਦੇ ਕੰਨਾਂ ਵਿੱਚ ਨਿੰਮੇ ਦੀ ਆਵਾਜ਼ ਗੂੰਜੀ, ਲੈ ਦੱਸ, ਪਹਿਲਾਂ ਤਾਂ ਮਸਾਂ ਪੈਸੇ ਦੇ ਕੇ ਵਿਆਹਿਆ, ਹੁਣ ਤੈਨੂੰ ਮਿਲਿਆ ਖੜ੍ਹਾ ਡੋਲਾ, ਮਾਰਦਾ ਗੱਲਾਂ। ਨਿੰਮੇ ਦੀ ਗੱਲ ਨੇ ਉਸ ਨੂੰ ਅਸਲੀਅਤ ਦਿਖਾ ਦਿੱਤੀ ਸੀ। ਤੇਜੀ ਦੇ ਵਿਆਹ ਦਾ ਸਰੂਰ ਕਾਫੂਰ ਹੋ ਗਿਆ ਸੀ। ਬੰਸੋ ਦੇ ਆਉਣ ਨਾਲ ਘਰ ਵਿੱਚ ਰੌਣਕ ਹੋ ਗਈ ਸੀ। ਜੀਤੋ ਹੁਣ ਗਲੀ ਗੁਆਂਢ ਵਿੱਚ ਹੁੱਬ ਕੇ ਤੁਰਦੀ। ਬੰਸੋ ਦੀ ਝਾਂਜਰ ਦੀ ਛਣ ਛਣ ਉਸ ਨੂੰ ਚੰਗੀ ਲੱਗਦੀ, ਪਰ ਉਸ ਵੱਲ ਕਦੇ ਵੀ ਖਿੱਚਿਆ ਨਹੀਂ ਗਿਆ ਸੀ। ਉਹ ਤਾਂ ਸਗੋਂ ਆਪਣੇ ਵਿਆਹ ਬਾਰੇ ਹੋਰ ਜ਼ਿਆਦਾ ਸੋਚਦਾ, ਜਿਵੇਂ ਹੁਣ ਤਾਂ ਸੋਚਣਾ ਹੀ ਉਸ ਦਾ ਕਰਮ ਬਣ ਗਿਆ ਹੋਵੇ। ਕਿਸੇ ਨੇ ਮੇਸ਼ੀ ਨੂੰ ਹਲੂਣਿਆ, ਚੱਲ ਵੀ ਗੁਰਦੁਆਰੇ ਚੱਲੀਏ। ਲੋਕਾਂ ਨੇ ਡੱਕੇ ਤੋੜ ਕੇ ਸਿੱਟੇ, ਪਾਣੀ ਦੀਆਂ ਚੋਲੀਆਂ ਭਰ ਕੇ ਛਿੱਟੇ ਮਾਰੇ ਤੇ ਗੁਰਦੁਆਰੇ ਵੱਲ ਨੂੰ ਤੁਰ ਪਏ। ਮੇਸ਼ੀ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਉਹ ਲੋਕਾਂ ਨਾਲ ਤੁਰਦਾ ਗੁਰਦੁਆਰੇ ਪਹੁੰਚ ਗਿਆ। ਉੱਥੇ ਅਰਦਾਸ ਤੋਂ ਬਾਅਦ ਘਰ ਨੂੰ ਤੁਰ ਪਿਆ। ਚਾਚੇ ਦੇ ਭੋਗ ਤੱਕ ਲੋਕ ਆਉਂਦੇ ਰਹੇ। ਉਹ ਇੱਕ ਪਾਸੇ ਨੀਵੀਂ ਪਾ ਕੇ ਬੈਠਾ ਸੋਚਦਾ ਰਿਹਾ, ਚਾਚੇ ਦੇ ਜਾਣ ਬਾਅਦ ਉਸ ਦਾ ਕੀ ਬਣੂਗਾ। ਲੋਕ ਨਾਜਰ ਦੇ ਚੰਗੇ ਵਿਹਾਰ ਦੀਆਂ ਗੱਲਾਂ ਕਰਦੇ। ਨਾਜਰ ਨੇ ਭਾਈ ਕਾਲੇ ਬਲਦ ਵਾਂਗੂ ਕੰਮ ਕੀਤਾ। ਉਸ ਦੀ ਮਿਹਨਤ ਦੀਆਂ ਕਹਾਣੀਆਂ ਸੁਣਾਉਂਦੇ। ਛੋਟੇ ਕਿਸਾਨ ਹੋਣ ਦੇ ਬਾਵਜੂਦ ਘਰ ਨੂੰ ਬੰਨ੍ਹ ਕੇ ਰੱਖਣਾ ਉਸ ਦੀ ਪ੍ਰਾਪਤੀ ਗਿਣੀ ਗਈ ਸੀ। ਚਾਚੇ ਦੇ ਫੁੱਲ ਪਾਉਣ ਸਮੇਂ ਵੀ ਤੇਜੀ ਅੱਖਾਂ ਭਰ ਆਇਆ ਸੀ, ਪਰ ਮੇਸ਼ੀ ਉਵੇਂ ਡੁੰਨ ਵੱਟਾ ਬਣਿਆ ਰਿਹਾ। ਭੋਗ ਦਾ ਦਿਨ ਆ ਗਿਆ ਤੇ ਉਹ ਉਵੇਂ ਸਿਰ ਸੁੱਟ ਕੇ ਕੰਮ 'ਚ ਜੁਟਿਆ ਰਿਹਾ। ਕਾਣਾ ਮਕਾਣਾ ਦੇ ਮੁੜਨ ਤੋਂ ਬਾਅਦ ਜਦੋਂ ਉਹ ਘਰ ਆਇਆ ਤਾਂ ਬੀਬੀ ਨੇ ਆਖਿਆ, ਮੇਸ਼ੀ ਤੂੰ ਸਾਡੇ ਕੋਲ ਪੈ ਜੀਂ। ਨਹੀਂ ਬੀਬੀ, ਮੈਂ ਤਾਂ ਚਾਚੇ ਵਾਲੀ ਬੈਠਕ 'ਚ ਹੀ ਪਊਂ, ਮੇਸ਼ੀ ਨੇ ਕਿਹਾ। ਉਸ ਦਾ ਦਿਲ ਪਤਾ ਨਹੀਂ ਕਿਉਂ ਬੀਬੀ ਹੋਰਾਂ ਕੋਲ ਪੈਣ ਤੋਂ ਇਨਕਾਰੀ ਸੀ। ਬੈਠਕ ਵਿੱਚ ਚਾਚੇ ਦੀ ਭੋਗ ਵਾਲੀ ਫੋਟੋ ਲਿਆ ਕੇ ਰੱਖ ਦਿੱਤੀ ਸੀ। ਉਸਨੇ ਚਾਚੇ ਦੀ ਫੋਟੋ ਚੁੱਕੀ ਤੇ ਸ਼ੀਸ਼ੇ 'ਚ ਆਪਣਾ ਮੜੰਗਾ ਦੇਖਣ ਲੱਗਿਆ। ਉਸ ਨੂੰ ਲੱਗਿਆ ਜਿਵੇਂ ਉਸ ਦਾ ਚਿਹਰਾ ਚਾਚੇ ਨਾਲ ਮਿਲਦਾ ਹੋਵੇ। ਉਸ ਦੇ ਮਨ ਵਿੱਚ ਘੇਰ ਜਿਹੀ ਉੱਠੀ। ਉਸ ਨੇ ਫੋਟੋ ਕੰਨ ਉੱਤੇ ਰੱਖੀ ਤੇ ਖੇਸ ਨਾਲ ਮੂੰਹ ਢੱਕ ਕੇ ਪੈ ਗਿਆ। ਨਾਜਰ ਦੇ ਭੋਗ ਤੋਂ ਕਈ ਦਿਨ ਬਾਅਦ ਤੱਕ ਮੇਸ਼ੀ ਚੁੱਪਚਾਪ ਤੁਰਿਆ ਫਿਰਦਾ ਰਿਹਾ। ਉਸ ਨੂੰ ਅਜੀਬ ਜਿਹੀ ਅਚਵੀ ਲੱਗੀ ਰਹਿੰਦੀ। ਉਹ ਘਰੋਂ ਖੇਤ ਤੇ ਖੇਤੋਂ ਘਰ ਤਾਣਾ ਤਣਨ ਵਾਲੀਆਂ ਬੁੜੀਆਂ ਵਾਂਗੂ ਤੁਰਿਆ ਫਿਰਦਾ। ਪਿੰਡ ਦੀ ਸੱਥ ਵਿੱਚ ਗੱਲ ਤੁਰ ਪਈ, ਲੈ ਦੇਸੇ ਦੇ ਛੋਟੇ ਮੁੰਡੇ ਨੇ ਨਾਜਰ ਦੇ ਮਰਨ ਤੇ ਹਿੰਜ ਨਹੀਂ ਸੁੱਟੀ, ਹੁਣ ਵੀ ਕਮਲਿਆਂ ਵਾਂਗੂ ਤੁਰਿਆ ਫਿਰਦਾ। ਨੰਜੂ ਬੁੜਾ ਆਖਣ ਲੱਗਾ, ਭਾਈ ਸਾਰਾ ਦਿਨ ਨਾਜਰ ਨਾਲ ਰਹਿੰਦਾ ਸੀ, ਲੱਗਦਾ ਮੁੰਡਾ ਜ਼ਿਆਦਾ ਹੀ ਦਰੇਗ ਮੰਨ ਗਿਆ। ਉਹਦੇ ਸੁਭਾਅ ਵਿੱਚ ਤਬਦੀਲੀ ਆਉਣ ਲੱਗ ਗਈ ਸੀ। ਉਸ ਨੂੰ ਕੰਮ ਕਰਨਾ ਚੰਗਾ ਨਾ ਲੱਗਦਾ। ਉਸ ਦੇ ਮਨ ਵਿੱਚ ਆਉਂਦਾ ਕਿ ਕਿਸ ਲਈ ਕੰਮ ਕਰਦਾ ਹੈ, ਚਾਚੇ ਨੇ ਕੰਮ ਕਰਕੇ ਕੀ ਖੱਟਿਆ। ਇੱਕ ਦਿਨ ਛਿੰਦੀ ਡਰਾਈਵਰ ਰਾਹ ਵਿੱਚ ਮਿਲਿਆ ਤਾਂ ਉਸ ਨਾਲ ਗੱਲੀਂ ਲੱਗ ਗਿਆ। ਚਾਚਾ ਜੇ ਬੰਗਾਲਣ ਲਿਆਉਣੀ ਹੋਵੇ ਤਾਂ ਕਿੰਨੇ ਕੁ ਦੀ ਆ ਜਾਂਦੀ ਹੈ? ਕਿਉਂ ਭਤੀਜ, ਕੀ ਸਲਾਹ ਹੈ? ਜਦੋਂ ਅੱਗੋਂ ਨਾ ਬੋਲਿਆ ਤਾਂ ਛਿੰਦੀ ਨੇ ਮੇਸ਼ੀ ਨੂੰ ਥਾਪੀ ਦਿੰਦੇ ਕਿਹਾ, ਪੈਸੇ ਕਿਹੜੇ ਲੱਗਣੇ ਨੇ, ਮੈਸ ਖਰੀਦਣ ਨਾਲੋਂ ਘੱਟ ਵਿੱਚ ਕਰ ਦਿਆਂਗੇ ਹੀਲਾ, ਕੋਈ ਚਿੰਤਾ ਨਾ ਕਰੀਂ। ਮੇਸ਼ੀ ਦੇ ਦਿਮਾਗ ਵਿੱਚ ਕੁਝ ਨਾ ਕੁਝ ਲਗਾਤਾਰ ਚੱਲਦਾ ਰਿਹਾ। ਸਰੀਰ ਸੌਂ ਜਾਂਦਾ ਪਰ ਦਿਮਾਗ ਜਾਗਦਾ ਰਹਿੰਦਾ। ਉਸ ਨੂੰ ਲੱਗਦਾ ਜਿਵੇਂ ਉਸ ਦੇ ਸਿਰ ਉੱਤੇ ਕੋਈ ਭਾਰ ਰੱਖਿਆ ਗਿਆ ਹੋਵੇ, ਉਸ ਦੇ ਦਿਮਾਗ ਦੀਆਂ ਨਾੜਾਂ ਸੁੰਗੜ ਗਈਆਂ ਹੋਣ। ਕਦੇ-ਕਦੇ ਉਹ ਕਿਸੇ ਹੋਰ ਕੋਲ ਬੈਠ ਕੇ ਪੁੱਛਣ ਲੱਗਦਾ, ਯਾਰ ਆਪਣੇ ਪਿੰਡ 'ਚ ਕਿੰਨੇ ਕੁ ਬੰਦੇ ਛੜੇ ਨੇ? ਮੇਸ਼ੀ ਦੇ ਵਿਹਾਰ ਤੇ ਪੁੱਛ ਪੜਤਾਲ ਦੀ ਗੱਲ ਤੁਰਦੀ ਤੁਰਦੀ ਦੇਸੇ ਕੋਲ ਵੀ ਪਹੁੰਚ ਗਈ। ਉਸ ਨੇ ਤੇਜੋ ਨੂੰ ਘੂਰਿਆ, ਮਾੜਾ ਮੋਟਾ ਖਿਆਲ ਕਰ ਛੋਟੇ ਦਾ, ਮੈਨੂੰ ਤਾਂ ਕੋਈ ਦੱਸਦਾ ਸੀ ਵੀ ਛਿੰਦੀ ਡਰਾਈਵਰ ਤੋਂ ਬੰਗਾਲਣ ਬਾਰੇ ਪੁੱਛੀ ਜਾਂਦਾ ਸੀ। ਜੀਤੋ ਦੇ ਦਿਮਾਗ ਵਿੱਚ ਗੱਲ ਬੈਠ ਗਈ। ਉਹ ਗੱਲੀਂ ਗੱਲੀਂ ਮੇਸ਼ੀ ਨੂੰ ਸਮਝਾਉਂਦੀ, ਪੁੱਤ ਦੋਵੇਂ ਭਾਈ ਇਕੱਠੇ ਰਹੇ ਤਾਂ ਰੋਟੀ ਪੱਕਦੀ ਰਹੂ, ਜੇ ਅੱਡ ਹੋ ਗਏ ਤਾਂ ਨਾ ਠੇਕੇ ਤੇ ਜ਼ਮੀਨ ਲਈ ਜਾਊ, ਨਾ ਟਰੈਕਟਰ ਤੇ ਸੰਦ ਰਹਿਣੇ ਆ। 4 ਕਿੱਲਿਆਂ ਚੋਂ 2-2 ਕਿੱਲੇ ਹੋ ਜਾਣਗੇ। ਕਦੇ ਉਹ ਬੰਸੋ ਨੂੰ ਕਹਿੰਦੀ, ਮੇਰੀ ਧੀ ਛੋਟੇ ਦਾ ਖਿਆਲ ਰੱਖਿਆ ਕਰ, ਤੀਵੀਂ ਘਰ ਨੂੰ ਬੰਨ੍ਹ ਕੇ ਰੱਖਣ ਵਾਲੀ ਹੁੰਦੀ ਐ, ਦਿਓਰ ਭਰਜਾਈ ਦਾ ਰਿਸ਼ਤਾ ਤਾਂ ਹੱਸਣ ਖੇਡਣ ਦਾ ਹੁੰਦਾ, ਤੂੰ ਬੁਲਾ ਚਲਾ ਲਿਆ ਕਰ ਉਹਨੂੰ। ਬੰਸੋ ਵੀ ਬੁੜੀ ਦੀ ਗੱਲ ਸਮਝਦੀ ਸੀ। ਉਹਨੇ ਇਹ ਗੱਲ ਤੇਜ਼ੀ ਨਾਲ ਸਾਂਝੀ ਕੀਤੀ। ਤੇਜੀ ਚੁੱਪ ਕਰ ਗਿਆ। ਉਹ ਕੁਝ ਨਾ ਬੋਲਿਆ। ਉਸ ਦੀ ਚੁੱਪ ਨੇ ਬੰਸੋ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਘਰ ਵਿੱਚ ਤੁਰੀ ਫਿਰਦੀ ਬੰਸੋ ਨੂੰ ਦੇਖ ਕੇ ਮੇਸ਼ੀ ਨੂੰ ਚਾਚਾ ਹੋਰ ਜ਼ਿਆਦਾ ਯਾਦ ਆਉਂਦਾ। ਜੀਤੋ ਰੋਟੀ ਫੜਾ ਜਾਂਦੀ, ਮੇਸ਼ੀ ਰੋਟੀ ਖਾ ਕੇ ਖੇਤ ਤੁਰ ਜਾਂਦਾ। ਲਗਾਤਾਰ ਮਨ ਵਿੱਚ ਉੱਠਦੇ ਸਵਾਲਾਂ ਨੇ ਉਸ ਨੂੰ ਪਰੇਸ਼ਾਨ ਕਰ ਦਿੱਤਾ ਸੀ। ਸੁਪਨੇ ਵਿੱਚੋਂ ਉਸ ਨੂੰ ਚਾਚਾ ਤੁਰਿਆ ਫਿਰਦਾ ਦਿਖਾਈ ਦਿੰਦਾ। ਕਈ ਵਾਰ ਉਹ ਡਰ ਕੇ ਉੱਠ ਬੈਠਦਾ। ਔਰਤ ਦੀ ਖਿੱਚ ਉਸ ਨੂੰ ਮਹਿਸੂਸ ਹੁੰਦੀ। ਇੱਕ ਦਿਨ ਉਸ ਨੇ ਮਾਂ ਨੂੰ ਆਖਿਆ, ਬੀਬੀ, ਜੇ ਮੈਂ ਆਪਦੇ ਹਿੱਸੇ ਵਾਲਾ ਇੱਕ ਕਿੱਲਾ ਵੇਚ ਕੇ ਟਰੱਕ ਲੈ ਲਾਂ ਤਾਂ ਮੈਂ ਕਲਕੱਤੇ ਜਾ ਰਹੂੰਗਾ। ਨਾ ਮੇਰਾ ਕਮਲਾ ਪੁੱਤ, ਇਹੋ ਜਿਹਾ ਕੁਛ ਨਹੀਂ ਕਰਨਾ, ਸਾਰਾ ਘਰ ਖੱਖਰ ਭੱਖਰ ਹੋ ਜੂ। ਪੁੱਤ ਤੇਰੇ ਬਿਨਾਂ ਸਾਡਾ ਕੀ ਬਣੂ? ਜੀਤੋ ਨੂੰ ਘਰ ਖਿੱਲਰਦਾ ਦਿਖਾਈ ਦਿੱਤਾ। ਉਹ ਮਾਂ ਕੋਲੋਂ ਉੱਠ ਕੇ ਆਪਣੀਆਂ ਸੋਚਾਂ 'ਚ ਗਲਤਾਨ ਹੋਇਆ ਚਲਾ ਗਿਆ। ਸਾਰਾ ਦਿਨ ਉੱਥੇ ਬਿਤਾ ਕੇ ਆਥਣੇ ਆ ਕੇ ਬੈਠਕ 'ਚ ਪੈ ਗਿਆ। ਜੀਤੋ ਰੋਟੀ ਫੜਾਉਣ ਆਈ ਤਾਂ ਉਸਨੇ ਭੁੱਖ ਨਹੀਂ ਕਹਿ ਕੇ ਰੋਟੀ ਫੜਨ ਤੋਂ ਇਨਕਾਰ ਕਰਤਾ। ਜੀਤੋ ਨੇ ਉਸਦੇ ਵਾਲਾਂ ਵਿੱਚ ਹੱਥ ਫੇਰਦੇ ਕਿਹਾ, ਮੁੱਕਿਆਂ ਨਾਲ ਮੁੱਕਿਆ ਨਹੀਂ ਜਾਂਦਾ ਪੁੱਤ, ਰੋਟੀ ਖਾ ਮੇਰਾ ਸ਼ੇਰ। ਫਿਰ ਉਹਨੂੰ ਸਮਝਾਉਣ ਲੱਗੀ, ਦੇਖ ਤੇਰੇ ਚਾਚੇ ਨੂੰ ਮਹੀਨਾ ਹੋ ਗਿਆ, ਦੱਸ ਅਸੀਂ ਕੁਛ ਛੱਡਿਆ? ਤੂੰ ਸਾਰਾ ਦਿਨ ਉਲਝਿਆ ਰਹਿਣਾ, ਚਾਚੇ ਮਰਨ ਤੇ ਰੋਇਆ ਨਹੀਂ, ਇੰਨਾ ਮਨ ਕਰੜਾ ਰੱਖਿਆ ਤੇ ਹੁਣ ਬੋਝ ਮੰਨੀ ਫਿਰਦਾ। ਚਿੱਤ ਛੋਟਾ ਨਾ ਕਰ, ਤੇਰੀ ਮਾਂ ਜਿਉਂਦੀ ਐ ਅਜੇ। ਜੀਤੋ ਦੇ ਆਖਣ ਤੇ ਮੇਸ਼ੀ ਕੁਝ ਨਾ ਬੋਲਿਆ, ਪਰ ਉਸ ਨੇ ਰੋਟੀ ਫੜ ਲਈ ਤੇ ਨਾ ਚਾਹੁੰਦੇ ਵੀ ਅੰਦਰ ਸੁੱਟ ਲਈ।
ਰਾਤ ਨੂੰ ਪਾਣੀ ਦੀ ਵਾਰੀ ਸੀ। ਤੇਜੀ ਜਦੋਂ ਉਸ ਨੂੰ ਖੇਤ ਜਾਣ ਲਈ ਆਖਣ ਲੱਗਿਆ ਤਾਂ ਜੀਤੋ ਨੇ ਪਹਿਲਾਂ ਅੱਗਾ ਬਾਲਿਆ। ਅੱਜ ਤੂੰ ਹੀ ਲਾ ਆ ਮੁੰਡਿਆ ਪਾਣੀ, ਆਪਦੇ ਪਿਓ ਨੂੰ ਲੈ ਜਾਈਂ, ਇਹਦਾ ਚਿੱਤ ਮੈਨੂੰ ਢਿੱਲਾ ਲੱਗਦਾ। ਤੇਜੀ ਔਖਾ ਜਿਹਾ ਹੋ ਕੇ ਦੇਸੇ ਨੂੰ ਮੋਟਰਸਾਈਕਲ ਮਗਰ ਬਿਠਾ ਕੇ ਖੇਤ ਨੂੰ ਤੁਰ ਪਿਆ। ਘਰ ਵਿੱਚ ਸ਼ਾਂਤੀ ਛਾ ਗਈ। ਮੇਸ਼ੀ ਸੋਚਾਂ ਵਿੱਚ ਡੁੱਬਿਆ ਛੱਤ ਤੇ ਲੱਗੇ ਜਾਲੇ ਵੱਲ ਦੇਖਦਾ ਰਿਹਾ ਸੀ। ਮੱਕੜੀ ਜਾਲਾ ਬੁਣਦੀ ਬੁਣਦੀ ਅੰਦਰ ਚਲੀ ਗਈ ਸੀ। ਉਸਨੇ ਸੋਚਿਆ, ਕੁਦਰਤ ਦੇ ਰੰਗ ਨੇ, ਮੱਕੜੀ ਆਪਣੇ ਬਣਾਏ ਜਾਲੇ ਵਿੱਚ ਖੁਦ ਹੀ ਫਸ ਜਾਵੇਗੀ ਤੇ ਮਰ ਕੇ ਬਾਹਰ ਨਿਕਲੇਗੀ। ਬੈਠਕ ਦਾ ਦਰਵਾਜ਼ਾ ਹੌਲੀ ਜਿਹੇ ਖੁੱਲ੍ਹਿਆ। ਮੇਸ਼ੀ ਦੇ ਕੰਨਾਂ ਵਿੱਚ ਆਵਾਜ਼ ਪਈ, ਲੈ ਦਿਉਰਾ, ਦੁੱਧ ਪੀ ਲਾ। ਮੇਸ਼ੀ ਨੇ ਦੇਖਿਆ, ਬੰਸੋ ਦੁੱਧ ਲਈ ਖੜ੍ਹੀ ਸੀ। ਉਸ ਦਾ ਹੱਥ ਅੱਗੇ ਨਾ ਵਧਿਆ। ਬੰਸੋ ਨੇ ਦੁੱਧ ਮੇਜ਼ ਤੇ ਰੱਖਿਆ ਤੇ ਖੁਦ ਮੇਜ਼ ਤੇ ਬੈਠ ਗਈ। ਉਹ ਬੋਲੀ, ਊਈਂ ਸਾਰਾ ਦਿਨ ਸੁੰਡੀ ਵਾਂਗੂ ਇਕੱਠਿਆ ਹੋਇਆ ਫਿਰਦਾ ਐਂ, ਖੁਸ਼ ਰਿਹਾ ਕਰ। ਮੈਂ ਤੈਨੂੰ ਕਿਹੜਾ ਕਿਸੇ ਗੱਲ ਤੋਂ ਜਵਾਬ ਦਿੱਤਾ? ਮੇਸ਼ੀ ਦੇ ਪਿੰਡੇ ਨਾਲ ਜਦੋਂ ਬੰਸੋ ਦਾ ਸਰੀਰ ਛੋਹਿਆ ਤਾਂ ਉਸ ਨੂੰ ਬਿਜਲੀ ਵਰਗੀ ਝਰਨਾਹਟ ਮਹਿਸੂਸ ਹੋਈ। ਉਸ ਦੇ ਹੱਥ ਅਛੋਪਲੇ ਹੀ ਬੰਸੋ ਵੱਲ ਵਧਣ ਲੱਗੇ। ਉੱਠਣ ਲਈ ਔਲਿਆ। ਅਚਾਨਕ ਉਸ ਦੀ ਨਜ਼ਰ ਸਾਹਮਣੇ ਕਾਨਸ ਤੇ ਪਈ ਚਾਚੇ ਦੀ ਫੋਟੋ ਤੇ ਪਈ। ਉਸ ਨੂੰ ਜਾਪਿਆ ਫੋਟੋ ਵਿੱਚ ਚਾਚਾ ਨਹੀਂ, ਜਿਵੇਂ ਉਹ ਖੁਦ ਹੋਵੇ। ਮੇਸ਼ੀ ਦੇ ਦਿਮਾਗ ਵਿੱਚ ਇੱਕਦਮ ਚਾਚਾ ਤੇ ਬੀਬੀ ਲੰਘ ਗਏ। ਉਸ ਨੂੰ ਲੱਗਿਆ ਜਿਵੇਂ ਦੇਹ ਪਲਟਾ ਕੇ ਚਾਚਾ ਉਸ ਦਾ ਰੂਪ ਧਾਰਨ ਕਰ ਗਿਆ ਹੋਵੇ। ਉਹ ਛਾਲ ਮਾਰ ਕੇ ਮੰਜੇ ਦੇ ਦੂਜੇ ਪਾਸੇ ਜਾ ਖੜ੍ਹਿਆ। ਬੰਸੋ ਵੀ ਉਸ ਦੇ ਇਸ ਤਰ੍ਹਾਂ ਛਾਲ ਮਾਰਨ ਤੇ ਪਰੇਸ਼ਾਨ ਹੋ ਕੇ ਖੜ੍ਹੀ ਰਹੀ। ਉਸ ਨੇ ਦੇਖਿਆ ਮੇਸ਼ੀ ਦੀਆਂ ਅੱਖਾਂ 'ਚੋਂ ਪਰਲ-ਪਰਲ ਅੱਥਰੂ ਵਹਿ ਤੁਰੇ ਸਨ। ਉਹ ਬੰਸੋ ਵੱਲ ਹੰਝੂਆਂ ਭਰੀਆਂ ਅੱਖਾਂ ਨਾਲ ਅਜੀਬ ਜਿਹੇ ਤਰੀਕੇ ਨਾਲ ਝਾਕਿਆ। ਬੰਸੋ ਨੂੰ ਪਤਾ ਨਹੀਂ ਲੱਗ ਰਿਹਾ ਸੀ ਉਹ ਮੇਸ਼ੀ ਨੂੰ ਕਿਵੇਂ ਚੁੱਪ ਕਰਾਵੇ। ਹਾਲੇ ਉਹ ਬੋਲਣ ਹੀ ਲੱਗੀ ਸੀ ਕਿ ਉਸ ਨੂੰ ਮੇਸ਼ੀ ਦੀ ਚੰਘਿਆੜ ਸੁਣਾਈ ਦਿੱਤੀ। ਹਾਏ ਨੀ ਬੀਬੀਏ, ਮੈਥੋਂ ਨੀ ਇਹ ਜੂਲਾ ਪਵਾਇਆ ਜਾਣਾ। ਚਾਚਾ ਓਏ ਕਿਉਂ ਛੱਡ ਗਿਆ ਓਏ ਮੈਨੂੰ ਇੱਥੇ, ਨਾਲ ਹੀ ਲੈ ਜਾਂਦਾ। ਬੰਸੋ ਡੌਰ ਭੌਰ ਹੋਈ ਭੱਜ ਕੇ ਬੈਠਕ ਤੋਂ ਬਾਹਰ ਹੋ ਗਈ ਸੀ।